ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਰਿਕੁਐਸਟ ਕਰਦੇ ਹਾਂ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦਾ ਆਪਣਾ ਵਿਸ਼ਾ ਹੈਗਾ ਜੀ ਰਿਸ਼ਤਿਆਂ ਬਾਰੇ, ਆਪਣੇਪਣ ਬਾਰੇ, ਕੌਣ ਸਾਡਾ ਆਪਣਾ ਹੈ। ਦੇਖੋ, ਕਹਿੰਦੇ ਵੀ ਜੇ ਤੁਸੀਂ ਕਿਸੇ ਕੋਲ ਆਪਣੇ ਰੋਣੇ ਰੋਂਦੇ ਆ ਨਾ, ਆਪਣੇ ਦੁੱਖ ਦਰਦ ਕਿਸੇ ਕੋਲ ਰੋਂਦੇ ਹੋ, ਹੰਝੂ ਬਹਾਉਂਦੇ ਹੋ, ਤਾਂ ਤੁਹਾਡਾ ਕੋਈ ਆਪਣਾ ਨਹੀਂ ਬਣ ਜਾਂਦਾ ਰੋਣ ਨਾਲ। ਜਿਹੜੇ ਸਾਡੇ ਆਪਣੇ ਹੁੰਦੇ ਨੇ ਉਹ ਸਾਨੂੰ ਰੋਣ ਨਹੀਂ ਦਿੰਦੇ, ਨਾ ਉਹ ਸਾਨੂੰ ਰੋਂਦਿਆਂ ਦੇਖ ਸਕਦੇ ਆ। ਇਹੋ ਜਿਹੇ ਇਨਸਾਨ ਬਹੁਤ ਘੱਟ ਹੁੰਦੇ ਨੇ ਜਿਹੜੇ ਸਾਨੂੰ ਦਿਲੋਂ ਅੰਦਰਾਂ ਤੋਂ ਪਿਆਰ ਕਰਦੇ ਹੁੰਦੇ ਨੇ, ਜਿਹੜੇ ਸਾਨੂੰ ਰੋਂਦਿਆਂ ਨਹੀਂ ਦੇਖ ਸਕਦੇ, ਨਾ ਸਾਨੂੰ ਰੋਣ ਦੇਣ। ਜਿਹੜਾ ਅੱਜ ਦਾ ਸਮਾਂ ਹੈ, ਬੜਾ ਭਿਆਨਕ ਸਮਾਂ ਹੈ। ਤੁਸੀਂ ਕਿਸੇ ਕੋਲ ਆਪਣੇ ਦਿਲ ਦੇ ਦਰਦ ਜਿੰਨੇ ਮਰਜ਼ੀ ਸੁਣਾ ਲਓ, ਜਿੰਨਾ ਮਰਜ਼ੀ ਰੋਣਾ ਰੋ ਲਓ। ਕਈ ਵਾਰ ਕਿਸੇ ਕੋਲ ਬੈਠਿਆਂ ਸਾਡਾ ਗਲ ਭਰ ਜਾਂਦਾ ਹੈ, ਅਸੀਂ ਬਹੁਤ ਫੁੱਟ-ਫੁੱਟ ਕੇ ਰੋਂਦੇ ਹਾਂ ਕਿਸੇ ਦੁੱਖ ਪ੍ਰਤੀ। ਜਿਹੜੇ ਇਨਸਾਨ ਦਾ ਸਾਹਮਣੇ ਵਾਲੇ ਦਾ ਦਿਲ ਪੱਥਰ ਹੈ ਨਾ, ਜਾਂ ਉਹਨੂੰ ਤੁਹਾਡੇ ਨਾਲ ਪਿਆਰ ਹੀ ਨਹੀਂ, ਤੁਹਾਡੇ ਰੋਣੇ ਥਾਈਂ ਉਹਨੂੰ ਕੋਈ ਮਤਲਬ ਹੀ ਨਹੀਂ, ਤੁਸੀਂ ਰੋਈ ਜਾਓ ਭਾਵੇਂ ਹੱਸੀ ਜਾਓ, ਉਹ ਤੁਹਾਡਾ ਆਪਣਾ ਨਹੀਂ ਹੋ ਸਕਦਾ। ਕਿੰਨਾ ਹੀ ਤੁਹਾਡੇ 'ਤੇ ਹੱਕ ਜਮਾਉਂਦਾ, ਭਾਵੇਂ ਕਿੰਨਾ ਹੀ ਤੁਹਾਡੇ ਨਾਲ ਹੱਸ ਹੱਸ ਗੱਲਾਂ ਕਰਦਾ, ਜਿਹੜਾ ਤੁਹਾਨੂੰ ਰੋਂਦਿਆਂ ਦੇਖ ਕੇ ਚੁੱਪ ਨਹੀਂ ਕਰਾ ਸਕਦਾ, ਉਹ ਤੁਹਾਡਾ ਆਪਣਾ ਹੋ ਹੀ ਨਹੀਂ ਸਕਦਾ, ਸਿਰਫ ਗੱਲਾਂ ਬਾਤਾਂ ਵਾਲਾ। ਅੱਜ ਦਾ ਜਿਹੜਾ ਸਮਾਂ ਜੀ ਇੱਦਾਂ ਦਾ ਹੀ ਹੈ। ਕਈ ਵਾਰ ਅਸੀਂ ਕਿਸੇ ਦੇ ਅੱਖ 'ਚ ਹੰਝ ਨਹੀਂ ਦੇਖ ਸਕਦੇ। ਉਹ ਕਹਿੰਦੇ ਹੁੰਦੇ ਨੇ ਨਾ, ਅਗਲੇ ਦੀ ਤਕਲੀਫ ਅਸੀਂ ਵੰਡਾਉਣ ਤੱਕ ਜਾਂਦੇ ਹਾਂ। ਅਸੀਂ ਕਹਿੰਦੇ ਹਾਂ ਵੀ ਨਾ ਰੋਣਾ ਨਹੀਂ ਹੈਗਾ, ਆਪਣੇ ਭੈਣ ਭਾਈ ਨੂੰ ਕਹਿੰਦੇ ਹਾਂ, ਭਾਵੇਂ ਕਿਸੇ ਹੋਰ ਰਿਸ਼ਤੇ ਨੂੰ ਕਹਿੰਦੇ ਹਾਂ, ਕਿਸੇ ਨੂੰ ਵੀ ਹੈ ਜਿਹਦੇ ਨਾਲ ਸਾਨੂੰ ਦਿਲੀ ਸਾਂਝ ਹੈ, ਅਸੀਂ ਕਹਿੰਦੇ ਹਾਂ ਵੀ ਨਾ ਰੋਣਾ ਨਹੀਂ, ਅਸੀਂ ਹੈਗੇ ਹਾਂ, ਖੜ੍ਹੇ ਹਾਂ, ਦੱਸ ਕਿਹੜੀ ਚੀਜ਼ ਦੀ ਲੋੜ ਹੈ। ਇਹੋ ਜਿਹੇ ਇਨਸਾਨਾਂ ਨੂੰ ਦੁਨੀਆ ਕਲਯੁੱਗ ਦਾ ਸਮਾਂ ਜੁੱਤੀ ਦੀ ਨੋਕ 'ਤੇ ਰੱਖਦੀ ਹੈ। ਜਿਹੜਾ ਬੰਦਾ ਰਹਿਮ ਖਾਂਦਾ ਕਿਸੇ 'ਤੇ, ਅੱਵਲਾਂ ਕੋਈ ਰਹਿਮ ਖਾਂਦਾ ਹੈ ਨਹੀਂ। ਇਹ ਵੀ ਕਲਯੁੱਗ ਦੀ ਨਿਸ਼ਾਨੀ ਆ। ਦੋ ਪਹਿਲੂ ਹੈ ਨਾ ਇਨਸਾਨ ਦੇ। ਜਿਹੜੇ ਇਨਸਾਨ ਕੋਲ, ਸਾਹਮਣੇ ਵਾਲੇ ਕੋਲ ਚੰਗਿਆਈ ਆ, ਸਾਨੂੰ ਰੋਂਦਿਆਂ ਨਹੀਂ ਦੇਖ ਸਕਦਾ, ਅਸੀਂ ਉਹਨੂੰ ਗਿਣਦੇ ਨਹੀਂ। ਜਿਹੜਾ ਸਾਨੂੰ ਰੋਂਦਿਆਂ ਨੂੰ ਦੇਖ ਕੇ ਢੀਠ ਹੋਇਆ ਹੋਇਆ ਇੱਕ ਵਾਰ ਸਾਨੂੰ ਚੁੱਪ ਵੀ ਨਹੀਂ ਕਰਾਉਂਦਾ ਵੀ ਰੋਂਦਾ ਪਿਆ ਰੋਈ ਜਾਵੇ, ਉਹਦੇ ਅੰਦਰ ਹਮਦਰਦੀ ਨਹੀਂ ਹੁੰਦੀ। ਦੂਜਾ ਪਹਿਲੂ ਉਹ ਹੈ, ਕਿਉਂਕਿ ਚੰਗੇ ਇਨਸਾਨਾਂ ਦੀ ਸਾਨੂੰ ਪਰਖ ਨਹੀਂ ਰਹੀ। ਭਾਵੇਂ ਉਹ ਚੰਗਾ ਇਨਸਾਨ ਜਿਹੜਾ ਰੋਂਦਾ ਉਹ ਹੈ, ਭਾਵੇਂ ਚੰਗਾ ਇਨਸਾਨ ਕੋਈ ਸਾਨੂੰ ਚੁੱਪ ਕਰਾਉਂਦਾ ਰੋਂਦਿਆਂ ਨੂੰ, ਸੌ ਚੋਂ ਇੱਕ ਅੱਧਾ ਭਾਵੇਂ ਉਹ ਹੈ। ਸਾਨੂੰ ਚੰਗੇ ਇਨਸਾਨਾਂ ਦੀ ਪਰਖ ਨਹੀਂ ਰਹੀ। ਸੋ ਹੀ ਗੱਲਾਂ, ਸਾਨੂੰ ਚੰਗੇ ਇਨਸਾਨਾਂ ਦੀ ਕਦਰ ਨਹੀਂ ਰਹੀ, ਸਾਨੂੰ ਚੰਗੇ ਇਨਸਾਨੀਅਤ ਦੀ ਕਦਰ ਨਹੀਂ ਰਹੀ। ਜਿੰਨੇ ਤੁਸੀਂ ਮਨੋਂ ਭੋਲੇ ਹੋਵੋਗੇ, ਮਨ ਦੇ ਸਾਫ਼ ਹੋਵੋਗੇ, ਤੁਸੀਂ ਦੂਏ ਦੇ ਦੁੱਖ ਦਰਦ ਨੂੰ ਆਪਣਾ ਦੁੱਖ ਦਰਦ ਸਮਝੋਗੇ, ਉਨਾ ਤੁਹਾਨੂੰ ਦੁਨੀਆ ਸਦਾਈ ਸਮਝੂਗੀ, ਉਨਾ ਹੀ ਤੁਸੀਂ ਦੁਨੀਆ ਦੇ ਸ਼ਿਕਾਰ ਬਣੋਗੇ। ਤੁਹਾਨੂੰ ਦੁਨੀਆ ਜੁੱਤੀ ਦੀ ਨੋਕ 'ਤੇ ਰੱਖੂਗੀ। ਕਿਉਂਕਿ ਕਈ ਵਾਰ ਅਸੀਂ ਕੀ ਕਰਦੇ ਹਾਂ, ਅਸੀਂ ਇੰਨੇ ਮਨੋਂ ਭੋਲੇ ਹੁੰਦੇ ਹਾਂ, ਅਸੀਂ ਸਾਹਮਣੇ ਵਾਲਿਆਂ ਦੀਆਂ ਟੈਨਸ਼ਨਾਂ ਲਾਹ ਕੇ ਆਪਣੇ ਗਲ 'ਚ ਪਾ ਲੈਂਦੇ ਹਾਂ। ਬਹੁਤ ਦੁਨੀਆ ਭੋਲੀ ਤੋਂ ਭੋਲੀ ਵੀ ਹੈ, ਸਾਰੇ ਇੱਕਸਾਰ ਨਹੀਂ ਹੈਗੇ। ਮੈਂ ਫੇਰ ਕਹਿੰਦੀ ਹਾਂ ਵੀ ਇਨਸਾਨੀਅਤ ਦੇ ਦੋ ਪਹਿਲੂ ਆ, ਚੰਗਾ ਅਤੇ ਮਾੜਾ। ਬਹੁਤ ਦੁਨੀਆ ਭੋਲੀ ਤੋਂ ਭੋਲੀ ਵੀ ਪਈ ਹੈ, ਜਿਹੜੀ ਮਰ ਮਿਟ ਖੜ੍ਹਦੀ ਹੈ ਇੱਕ ਦੂਜੇ ਲਈ। ਬਹੁਤ ਦੁਨੀਆ ਪੱਥਰ ਦਿਲ ਪਈ ਹੈ, ਜਿਹੜੀ ਪਿਘਲਦੀ ਓ ਨਹੀਂ। ਸਮੇਂ ਨੇ ਬਹੁਤ ਜ਼ਿਆਦਾ ਰਫਤਾਰ ਫੜ ਲਈ, ਬਹੁਤ ਜ਼ਿਆਦਾ ਸਮਾਂ ਗੇੜ ਖਾ ਗਿਆ। ਹੁਣ ਪਤਾ ਨਹੀਂ ਲੱਗਦਾ ਵੀ ਇਸ ਜ਼ਮਾਨੇ 'ਚ ਚੰਗੇ ਹੋ ਕੇ ਵਿਚਰੀਏ ਕਿ ਮਾੜੇ ਹੋ ਕੇ ਵਿਚਰੀਏ, ਝੂਠੇ ਹੋ ਕੇ ਵਿਚਰੀਏ ਜਾਂ ਸੱਚੇ ਹੋ ਕੇ ਵਿਚਰੀਏ। ਕਿਉਂਕਿ ਜੇ ਅਸੀਂ ਆਪਣੇ ਆਪ ਨੂੰ ਬਚਾਉਣਾ ਹੈ ਤਾਂ ਸਾਨੂੰ ਕਿਤੇ ਨਾ ਕਿਤੇ ਝੂਠੇ ਵੀ ਹੋਣਾ ਪੈਣਾ ਹੈ ਆਪਣੇ ਭਲੇ ਲਈ। ਜੇ ਅਸੀਂ ਦੂਜਿਆਂ ਦੇ ਭਲੇ ਲਈ ਉਹ ਝੂਠੇ ਹੋਈ ਗਏ, ਫਿਰ ਸਾਡਾ ਕੁਛ ਨਹੀਂ ਬਣਨਾ। ਅਸੀਂ ਇੱਕਣੇ ਰੋਂਦੇ ਰਹਿਣਾ, ਅਸੀਂ ਇੱਕਣੇ ਤੜਫਦੇ ਰਹਿਣਾ। ਨਾ ਸਾਨੂੰ ਕੋਈ ਅੱਜ ਚੁੱਪ ਕਰਾਉਂਦਾ, ਨਾ ਸਾਨੂੰ ਕੱਲ੍ਹ ਨੂੰ ਕਿਸੇ ਨੇ ਚੁੱਪ ਕਰਾਉਣਾ, ਕਿਉਂਕਿ ਦੁਨੀਆਂਦਾਰੀ ਇੱਥੇ ਇਨਸਾਨ ਨੂੰ ਪਿਆਰ ਨਹੀਂ ਕਰਦੀ, ਰਿਸ਼ਤਿਆਂ ਨੂੰ ਪਿਆਰ ਨਹੀਂ ਕਰਦੀ। ਦੁਨੀਆਂਦਾਰੀ ਸਿਰਫ ਮਤਲਬ ਪ੍ਰਸਤ ਹੋ ਗਈ। ਇਹ ਇੱਕ ਦੀ ਗੱਲ ਨਹੀਂ ਜੀ, ਜਿਹਦੇ ਮਰਜ਼ੀ ਮੂੰਹੋਂ ਸੁਣ ਲਓ, ਹਵਾ ਵਗੀ ਹੋਈ ਹੈ ਇੱਦਾਂ ਦੀ। ਇਹ ਪਤਾ ਨਹੀਂ ਕਿਹੜਾ ਦੌਰ ਚੱਲ ਪਿਆ, ਤੁਸੀਂ ਜਿਹਦੇ ਮੂੰਹੋਂ ਵੀ ਸੁਣੋਗੇ ਇੱਦਾਂ ਦੀਆਂ ਹੀ ਗੱਲਾਂ ਸੁਣੋਗੇ। ਬਹੁਤ ਘੱਟ ਲੋਕ ਹੋਣਗੇ ਜਿਹੜੇ ਤੁਹਾਨੂੰ ਕਹਿਣਗੇ ਵੀ ਨਹੀਂ, ਸਾਡਾ ਤਾਂ ਇਕੱਲਾ ਚੰਗੇ ਇਨਸਾਨਾਂ ਨਾਲ ਹੀ ਵਾਹ ਪਿਆ ਭਾਈ, ਸਾਡਾ ਤਾਂ ਸਭ ਨੇ ਹੀ ਚੰਗਾ ਮਾੜਾ ਸਾਂਭਿਆ, ਸਾਨੂੰ ਸਭ ਨੇ ਹੀ ਸਪੋਰਟ ਕੀਤੀ ਹੈ। ਪਤਾ ਨਹੀਂ ਇਹ ਕੋਈ ਲੈਣੇ ਦੀ ਗੱਲ ਹੋ ਜਾਂਦੀ ਹੈ, ਇਹ ਵੀ ਗੱਲ ਹੋ ਸਕਦੀ ਹੈ, ਲੈਣੇ ਦੀ ਵੀ ਗੱਲ ਹੋ ਜਾਂਦੀ ਹੈ। ਇੱਕ ਇਨਸਾਨ ਦੀ ਸਾਰੀ ਉਮਰ ਬਹੁਤ ਜ਼ਿਆਦਾ ਚੰਗਾ ਬਣਨ 'ਚ ਸਾਰੀ ਉਮਰ ਜੁੱਤੀਆਂ ਖਾਂਦੇ ਦੀ ਉਹ ਲੰਘ ਜਾਂਦੀ ਹੈ। ਉਹ ਭਾਵੇਂ ਤੁਸੀਂ ਜਿਹੜੇ ਮਰਜ਼ੀ ਹਿਸਾਬ ਨਾਲ ਛਿੱਤਰ ਖਾਈ ਜਾਓ ਲੋਕਾਂ ਤੋਂ, ਮੈਂ ਕਈ ਵਾਰ ਸੋਚਦੀ ਹੁੰਦੀ ਹਾਂ ਵੀ ਥੋੜ੍ਹਾ ਜਿਹਾ ਬੰਦੇ ਬੰਦੇ 'ਚ ਕੰਜਰਪਣਾ ਵੀ ਹੋਣਾ ਜ਼ਰੂਰੀ ਹੈ, ਕਿਉਂਕਿ ਜਿਹੜਾ ਬੰਦਾ ਨਾ ਥੋੜ੍ਹਾ ਜਿਹਾ ਕਿਸੇ ਦੀ ਪਰਵਾਹ ਹੀ ਨਹੀਂ ਕਰਦਾ, ਕਿਸੇ ਦੀ ਬਾਹਲੀ ਜ਼ਿਆਦਾ ਹੱਦੋਂ ਵੱਧ ਕਿਸੇ ਰਿਸ਼ਤੇ ਨੂੰ ਅਹਿਮੀਅਤ ਨਹੀਂ ਦਿੰਦਾ, ਸਿਰਫ ਆਪਣੇ ਆਪ ਥਾਂ ਹੀ ਮਤਲਬ ਰੱਖਦਾ, ਉਹ ਬੰਦਾ ਆਪਣੀ ਜ਼ਿੰਦਗੀ 'ਚ ਖੁਸ਼ ਰਹਿੰਦਾ, ਕਿਉਂਕਿ ਸਿਰਫ ਉਹਨੂੰ ਆਪਣੀ ਆਪਣੀ ਟੈਨਸ਼ਨ ਹੁੰਦੀ ਹੈ, ਉਹਨੂੰ ਹੋਰ ਆਲੇ ਦੁਆਲੇ ਦੀ ਕੋਈ ਟੈਨਸ਼ਨ ਨਹੀਂ ਹੁੰਦੀ। ਕੋਈ ਮਰੋ, ਕੋਈ ਜੀਓ, ਕੋਈ ਭੁੱਖਾ ਬੈਠੋ, ਕੋਈ ਰੱਜਿਆ ਬੈਠੋ, ਉਹਨੂੰ ਕੋਈ ਪਰਵਾਹ ਨਹੀਂ ਹੁੰਦੀ। ਉਹ ਬੜੇ ਢੀਠ ਜਿਹੇ ਦਿਮਾਗ ਦਾ ਇਨਸਾਨ ਹੁੰਦਾ ਹੈ। ਜਿਹੜੇ ਇੱਦਾਂ ਦੇ ਇਨਸਾਨ ਹੁੰਦੇ ਆ, ਉਹ ਕਦੇ ਵੀ ਚਿੰਤਾ 'ਚ ਨਹੀਂ ਰਹਿੰਦੇ। ਉਹ ਸਿਰਫ ਟੈਨਸ਼ਨਾਂ ਦਿੰਦੇ ਨੇ, ਟੈਨਸ਼ਨਾਂ ਲੈਂਦੇ ਨਹੀਂ। ਜ਼ਿਆਦਾਤਰ ਮਨ ਦੇ ਸਾਫ਼ ਲੋਕਾਂ ਨੂੰ ਇਹ ਟੈਨਸ਼ਨ ਹੈ, ਭਲੇ ਮਾਨਸਾਂ ਨੂੰ ਇਹ ਟੈਨਸ਼ਨ ਹੈ। ਅਸੀਂ ਕਈ ਵਾਰ ਤੁਰੇ ਜਾਂਦੇ ਬਲੈ ਗਲ ਪਾ ਲੈਂਦੇ ਹਾਂ ਕਿਸੇ ਦਾ ਭਲਾ ਕਰਕੇ। ਵੀ ਸੋਈ ਗੱਲਾਂ ਨੇ, ਹੁਣ ਤਾਂ ਸਮਝ ਤੋਂ ਬਾਹਰ ਹੋ ਗਈਆਂ ਗੱਲਾਂ ਬਈ ਜੀਣਾ ਤਾਂ ਕਿਵੇਂ ਜੀਏ, ਕਿਹੜੇ ਹਿਸਾਬ ਕਿਤਾਬ ਜੀਏ। ਤੁਸੀਂ ਨਾ ਓਨੀ ਕੁ ਮਦਦ ਕਰ ਦਿਆ ਕਰੋ ਕਿਸੇ ਦੀ ਬਈ ਜਿੰਨੀ ਕੁ ਤੁਹਾਨੂੰ ਬਾਹਲਾ ਅਗਲੇ ਮੂਹਰੇ ਹੱਥ ਨਾ ਅੱਡਣੇ ਪੈਣ, ਮੁੜ ਮੁੜ ਕੇ ਅਗਲੇ ਦੀਆਂ ਮਿੰਨਤਾਂ ਜਿਹੀਆਂ ਨਾ ਕਰਨੀਆਂ ਪੈਣ ਵੀ ਕੋਈ ਗੱਲ ਨਹੀਂ, ਗਿਆ ਤਾਂ ਗਿਆ, ਛੱਡੋ ਪਰੇ। ਇਹ ਜ਼ਿਆਦਾਤਰ ਮੈਨੂੰ ਲੱਗਦਾ ਵੀ ਇਹੀ ਬਿਮਾਰੀ ਦੇ ਦੁਨੀਆ ਦੁਨੀਆ ਇਹੀ ਬਿਮਾਰੀ ਦੀ ਵੱਧ ਸ਼ਿਕਾਰ ਹੈ ਬਈ ਕਿਸੇ ਦਾ ਭਲਾ ਕਰਨਾ। ਭਲੇ 'ਚ ਅੱਜ ਕੱਲ੍ਹ ਜੁੱਤੀਆਂ ਵੀ ਨੇ, ਭਲੇ 'ਚ ਅੱਜ ਕੱਲ੍ਹ ਟੈਨਸ਼ਨਾਂ ਵੀ ਨੇ, ਭਲੇ 'ਚ ਅੱਜ ਕੱਲ੍ਹ ਅਸੀਂ ਆਪਣੇ ਆਪ ਨੂੰ ਬੜੇ ਦੁੱਖ ਸਹੇੜ ਲੈਂਦੇ ਹਾਂ, ਡਿਪਰੈਸ਼ਨਾਂ 'ਚ ਆ ਜਾਂਦੇ ਹਾਂ। ਅਗਲਾ ਟੈਨਸ਼ਨ ਫਰੀ ਹੋ ਜਾਂਦਾ ਹੈ, ਤੁਸੀਂ ਟੈਨਸ਼ਨ ਗ੍ਰਸਤ ਹੋ ਜਾਂਦੇ ਹੋ। ਹੁਣ ਤਾਂ ਵਾਕਿਆ ਹੀ ਦਿਲ ਦਿਮਾਗ ਸੋਚਣ 'ਤੇ ਮਜਬੂਰ ਹੈ ਬਈ ਜਿਹੜਾ ਬੰਦਾ ਦਿਮਾਗ ਦਾ ਸ਼ਾਤਰ ਹੈ ਨਾ, ਬਹੁਤ ਜ਼ਿਆਦਾ ਸ਼ਾਤਰ ਹੈ, ਢੀਠ ਹੈ, ਫਿਰ ਮੈਂ ਕਹਿੰਦੀ ਹਾਂ ਵੀ ਕਿਸੇ ਨੂੰ ਕਿਸੇ ਦੇ ਰੋਣ ਧੋਣ ਥਾਈਂ ਕੋਈ ਮਤਲਬ ਨਹੀਂ, ਰਹਿਮ ਨਹੀਂ ਮਨ 'ਚ, ਉਹ ਬੰਦਾ ਠੀਕ ਰਹਿੰਦਾ। ਰਹਿਮ ਨਾ ਹੋਣਾ ਕਈ ਤਰ੍ਹਾਂ ਦਾ ਨਾ, ਰਹਿਮ ਨਾ ਹੋਣਾ, ਕਿਸੇ 'ਤੇ ਅੱਤਿਆਚਾਰ ਕਰਨਾ ਮਾੜਾ ਹੈ, ਕਿਸੇ ਨਾਲ ਮਾੜਾ ਕਰਨਾ ਬਹੁਤ ਮਾੜਾ ਹੈ, ਪਰ ਬੇਰਹਿਮ ਬੇਰਹਿਮੀ ਇੱਕ ਹੁੰਦੀ ਹੈ ਵੀ ਸਾਹਮਣੇ ਵਾਲੇ ਨੂੰ ਸਾਡੀ ਸਪੋਰਟ ਦੀ ਲੋੜ ਹੈ, ਅਸੀਂ ਉੱਥੇ ਅਗਲੇ ਨੂੰ ਇਗਨੋਰ ਕਰਤਾ ਵੀ ਜਾ ਦਫਾ ਹੋ, ਮੈਂ ਤਾਂ ਊਈਂ ਨਾ ਖੜ੍ਹਾ ਇਹਦੇ ਨਾਲ।
ਵੀ ਇੱਦਾਂ ਦਾ ਥੋੜ੍ਹਾ ਜਿਹਾ ਸਾਡੇ 'ਚ ਢੀਠਪਣਾ, ਥੋੜ੍ਹਾ ਜਿਹਾ, ਬਾਹਲਾ ਨਹੀਂ, ਪੱਚੀ ਕੁ ਪੈਸੇ ਸਾਡੇ 'ਚ ਢੀਠਪਣਾ ਹੋਣਾ ਬਹੁਤ ਜ਼ਰੂਰੀ ਆ, ਕਿਉਂਕਿ ਦੁਨੀਆਂਦਾਰੀ ਇਮੋਸ਼ਨਲ ਇਨਸਾਨ ਦੀ, ਮਨ ਦੇ ਸਾਫ਼ ਇਨਸਾਨ ਦੀ ਕਦਰ ਨਹੀਂ ਪਾਉਂਦੀ, ਨਹੀਂ ਪਾਉਂਦੀ ਹੈਗੀ। ਹੁਣ ਤਾਂ ਕੋਰੇ ਕਾਗਜ਼ 'ਤੇ ਲਿਖ ਕੇ ਦੇਣੇ ਵਾਲਾ ਕੰਮ ਹੈ ਵੀ ਨਹੀਂ ਪਾਉਂਦੀ। ਤੁਹਾਨੂੰ ਅਗਲਾ ਪਾਗਲ ਸਮਝਦਾ, ਸਦਾਈ ਸਮਝਦਾ ਬਈ ਇਹ ਮੁੜ ਮੁੜ ਮੇਰੇ ਝਾਂਸੇ 'ਚ ਕਿਉਂ ਫਸੀ ਜਾਂਦਾ ਹੈ। ਬਈ ਸੋਈ ਗੱਲਾਂ ਨੇ। ਹੁਣ ਤਾਂ ਆਪਣੇ ਦਿਲ ਦਿਮਾਗ ਨੂੰ ਇਹ ਖੂਹ ਬਣਾ ਲਓ, ਜੋ ਕੁਛ ਸਿੱਟਣਾ ਇਹਦੇ ਵਿੱਚ ਸਿੱਟੀ ਜਾਓ, ਜੋ ਰੋਣਾ ਅੱਗ ਧੂੰਆਂ ਇਹਨੂੰ ਅੰਦਰੇ ਰੱਖੋ, ਸਿਰਫ ਆਪਣੇ ਘਰ ਥਾਈਂ ਮਤਲਬ ਰੱਖੋ, ਆਪਣੇ ਆਪ ਥਾਈਂ ਮਤਲਬ ਰੱਖੋ, ਆਪਣੇ ਪਰਿਵਾਰ ਥਾਈਂ ਮਤਲਬ ਰੱਖੋ। ਹੁਣ ਬਾਕੀ ਆਲੇ ਦੁਆਲੇ ਸਾਰੀ ਦੁਨੀਆ ਦਾ ਠੇਕਾ ਨਹੀਂ ਲਿਆ ਹੋਇਆ ਹੈਗਾ। ਜਿਹੜਾ ਕੋਈ ਅਗਲਾ ਕੋਈ ਕਦਮ ਚੱਕਦਾ ਆਪਣੇ ਸਿਰ 'ਤੇ ਚੱਕਦਾ। ਸਾਨੂੰ ਕਿਸੇ ਨੇ ਪੁੱਛ ਕੇ ਨਹੀਂ ਕੋਈ ਕਦਮ ਚੱਕਿਆ ਵੀ ਮੈਂ ਆਹ ਕੰਮ ਕਰਨ ਲੱਗਿਆ, ਤੂੰ ਐਂ ਕਰੀਂ, ਮੇਰੇ ਨਾਲ ਖੜ੍ਹੀਂ, ਜੇ ਖੜ੍ਹੀਂ, ਵੋ ਖੜ੍ਹੀਂ। ਬਈ ਇਹ ਤਾਂ ਫਿਰ ਹੁਣ ਜੇ ਅਸੀਂ ਉਹ ਕਰਾਂਗੇ, ਜਾਣ ਬੁੱਝ ਕੇ ਆਪਣੇ ਗਲ 'ਤੇ ਫੰਦਾ ਪਾਵਾਂਗੇ, ਫਿਰ ਬਾਅਦ 'ਚੋਂ ਰੋਣੇ ਧੋਣੇ ਯਾਰ ਪਛਤਾਵਾ ਹੀ ਪੱਲੇ ਰਹਿ ਜਾਂਦਾ, ਲੋੜ ਨਹੀਂ ਹੈਗੀ। ਵਾਹਿਗੁਰੂ ਵਾਹਿਗੁਰੂ ਕਰੋ, ਆਪਣੇ ਘਰ ਜਿਹੀ ਜਿਹੀ ਪਰਮਾਤਮਾ ਦਿੰਦਾ ਖਾਈ ਜਾਓ, ਖੁਸ਼ ਰਹੋ। ਬਸ ਇੰਨਾ ਕੁ ਹੈ ਬਈ ਜੇ ਅਸੀਂ ਇੰਨੀਆਂ ਕੁ ਗੱਲਾਂ ਆਪਣੇ ਦਿਮਾਗ 'ਚ ਰੱਖਦੇ ਹਾਂ, ਫਿਰ ਅਸੀਂ ਟੈਨਸ਼ਨ 'ਚ ਨਹੀਂ ਆਉਂਦੇ, ਕਿਉਂਕਿ ਰੋਟੀ ਦੀ ਸਾਨੂੰ ਫਿਕਰ ਨਹੀਂ ਹੁੰਦੀ। ਰੋਟੀ ਭਾਵੇਂ ਨੂਣ ਨਾਲ ਖਾ ਲੈ ਤਾਂ ਵੀ ਢਿੱਡ ਭਰ ਜਾਣਾ, ਮੀਟ ਨਾਲ ਖਾ ਲੈ ਤਾਂ ਵੀ ਢਿੱਡ ਭਰ ਜਾਣਾ। ਪਰ ਜਦੋਂ ਅਸੀਂ ਕਿਸੇ ਦਾ ਭਲਾ ਕਰਕੇ ਛਿੱਤਰ ਖਾ ਲੈਂਦੇ ਹਾਂ, ਫਿਰ ਇਹ ਚੀਜ਼ਾਂ ਸਾਨੂੰ ਅੰਦਰੋਂ ਅੰਦਰ ਹੀ ਖਾਈ ਜਾਂਦੀਆਂ ਨੇ, ਟੈਨਸ਼ਨ ਦੇਈ ਜਾਂਦੀਆਂ ਨੇ। ਠੀਕ ਹੈ ਜੀ। ਨਾ ਸਾਨੂੰ ਫਿਰ ਮਾੜਾ ਬਣਨਾ ਪਵੇ, ਨਾ ਢੀਠ ਬਣਨਾ ਪਵੇ। ਇਹਨਾਂ ਚੀਜ਼ਾਂ ਤੋਂ ਹੀ ਦੂਰ ਰਹੋ, ਥੋੜ੍ਹਾ ਜਿਹਾ ਜ਼ਿਆਦਾ ਚੰਗਿਆਈ ਤੋਂ ਦੂਰੇ ਰਹੋ। ਉਨੀ ਕੁ ਚੰਗਿਆਈ ਰੱਖੋ ਜਿੰਨੀ ਕੁ ਬਸ ਦੁਨੀਆਂਦਾਰੀ ਨੂੰ ਲੋੜ ਹੈ। ਤੁਹਾਨੂੰ ਪਤਾ ਵੀ ਦੁਨੀਆਂਦਾਰੀ ਜੁੱਤੀ ਦੀ ਯਾਰ ਹੈ। ਥੋੜ੍ਹਾ ਜਿਹਾ ਸਿੱਧੇ ਜਿਹੇ ਸੁਭਾਅ 'ਚ ਰਿਹਾ ਕਰੋ ਬਈ ਵਧੀਆ ਰਹਿੰਦਾ ਇਨਸਾਨ, ਵਧੀਆ ਦਿਨ ਗੁਜ਼ਰੀ ਜਾਂਦੇ ਨੇ। ਚਲੋ ਠੀਕ ਹੈ ਜੀ। ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਜੀ।